ਆਪਣੇ ਨਾਨਕੇ ਪਿੰਡ ਰਹਿੰਦੇ ਨੌਜਵਾਨ ਤਜਿੰਦਰ ਸਿੰਘ ਨੇ ਮਲੇਸ਼ੀਆ ਵਿੱਚ ਮਿਸਟਰ ਏਸ਼ੀਆ ਚੈਂਪੀਅਨਸ਼ਿਪ ਵਿੱਚ ਬਾਡੀ ਬਿਲਡਿੰਗ ਮੁਕਾਬਲਿਆਂ ਵਿੱਚੋਂ ਗੋਲਡ ਮੈਡਲ ਜਿੱਤਣ ਉਪਰੰਤ ਪਿੰਡ ਅਬਦੁੱਲਾਪੁਰ ਚੌਹਾਣੇ ਵਿਖੇ ਪਹੁੰਚ ਕੇ ਪਿੰਡ ਵਾਸੀਆਂ ਵੱਲੋਂ ਢੋਲ ਟਮੱਕੇ, ਫੁੱਲਾਂ ਦੇ ਹਾਰ ਅਤੇ ਸਿਰਪਾਓ ਨਾਲ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਵਿਧਾਨ ਸਭਾ ਹਲਕਾ ਮਲੇਰਕੋਟਲਾ ਤੋਂ ਵਿਧਾਇਕ ਡਾਕਟਰ ਮੁਹੰਮਦ ਜਮੀਲ ਉਰ ਰਹਿਮਾਨ ਨੇ ਪਰਿਵਾਰ ਨੂੰ ਸ਼ੁਭ ਕਾਮਨਾ ਦਿੱਤੀਆਂ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿੰਡ ਅਤੇ Punjab ਦਾ ਨਾਮ ਰੋਸ਼ਨ ਕਰਨ ਵਾਲੇ ਇਸ ਨੌਜਵਾਨ ਤੇਜਿੰਦਰ ਸਿੰਘ ਤੇਜੀ ਨੇ ਜਿੱਥੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦਾ ਸੁਨੇਹਾ ਦਿੰਦਿਆਂ ਗੋਲਡ ਮੈਡਲ ਜਿੱਤਿਆ ਹੈ, ਉੱਥੇ ਹੀ ਸਿਰ ਤੇ ਦਸਤਾਰ ਸਜਾ ਕੇ ਦੁਨੀਆ ਵਿੱਚ ਸਿੱਖਾਂ ਦਾ ਨਾਂ ਉੱਚਾ ਕੀਤਾ ਹੈ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ Punjab ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਤਾਂ ਸਾਰਿਆਂ ਨੂੰ ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਬੜੀ ਖੁਸ਼ੀ ਆ ਕਿ ਅੱਜ ਇਸ ਇਲਾਕੇ ਦਾ ਮਾਣ, ਇੱਕ ਛੋਟੇ ਜਿਹੇ ਪਿੰਡ ਚੋਂ, ਮਲੇਰਕੋਟਲਾ ਦੇ ਚੋਂ ਸਾਡਾ ਵੀਰ, ਮੇਰਾ ਛੋਟਾ ਵੀਰ ਤਜਿੰਦਰ, ਜਿਹੜਾ ਕਿ ਮਲੇਸ਼ੀਆ ਦੇ ਵਿੱਚ ਮਿਸਟਰ ਏਸ਼ੀਆ ਚੈਂਪੀਅਨਸ਼ਿਪ ਹੋਈ, ਜਿਹਦੇ ਚੋਂ ਇਹਦਾ ਇੱਕ ਗੋਲਡ ਮੈਡਲ, ਇੱਕ ਬ੍ਰੌਂਜ਼ ਮੈਡਲ ਆਇਆ। ਸੋ ਇਹ ਗੱਲ ਆ ਕੋਈ ਛੇ ਮਹੀਨੇ ਪਹਿਲਾਂ ਦੀ, ਜਦੋਂ ਮੇਰੇ ਕੋਲ ਆਉਣਾ ਸ਼ੁਰੂ ਹੋਇਆ। ਸੋ ਮੈਂ ਖੁਦ ਹੈਰਾਨ ਸੀ ਕਿ ਕਹਿ ਦਿੰਦੇ ਨਾ ਵੀ ਅਹ, ਵੀ ਮਿਹਨਤ ਅਹ, ਵੀ ਮਿਹਨਤ ਕਰਨੀ ਔ- ਔਖੀ ਹੈ ਜਾਂ ਕੁਝ ਵੀ ਹੈ ਨਾ, ਵੀ ਸਾਡੇ ਏਰੀਆ 'ਚ ਸੋਰਸਸ ਨਹੀਂ ਹੈਗੇ ਜਾਂ ਅਸੀਂ ਕੁਝ ਕਰ ਨਹੀਂ ਸਕਦੇ, ਉਹ ਚੀਜ਼ਾਂ ਨੂੰ ਨੇ ਬਣਾ ਇੱਕ ਸਾਈਡ ਤੇ ਕਰਕੇ ਦਿਖਾਇਆ। ਇਹ ਹੁਣ ਅਸੀਂ ਵੀ ਆ ਰਹੇ ਸੀ, ਮੈਂ ਖੁਦ ਹੈਰਾਨ ਆ ਵੀ ਇਹ ਕਿੱਦਾਂ ਦੇ ਵਿਚਾਰਾ ਕਿੱਥੇ ਕਿਹੋ ਜਿਹੇ ਰਾਹਾਂ ਚੋਂ ਮੇਰੇ ਕੋਲ ਡੇਲੀ ਰੂਟੀਨ 'ਚ ਵਰਕਆਊਟ ਕਰਨ ਆਉਂਦਾ ਸੀ ਲੁਧਿਆਣੇ। ਐਟਲੀਸਟ ਮੇਰੇ ਖਿਆਲ ਪੰਜਾਹ ਸੱਠ ਕਿਲੋਮੀਟਰ ਦਾ ਡਿਸਟੈਂਸ ਬਣ ਜਾਂਦਾ ਹੋਣਾ, ਵੀ ਜਿਹਨੇ ਕੁਝ ਕਰਨਾ ਇੱਥੋਂ ਉੱਠ ਕੇ ਵੀ ਕਰ ਸਕਦਾ ਨਾ। ਤੇ ਇਹਨੇ ਇੱਕ ਚੀਜ਼ ਠਾਣ ਲਈ ਸੀ, ਕਹਿੰਦਾ ਬਾਈ ਵੀ ਮੈਂ ਕਰਨਾ ਹੀ ਕਰਨਾ, ਵੀ ਜੋ ਮਰਜ਼ੀ ਹੋ ਜੇ ਨਾ। ਤੇ ਫਿਰ ਇਹਦੇ ਦਿਨ ਰਾਤ ਦੀ ਮਿਹਨਤ ਤੇ ਇਹੋ ਜਿਹੇ ਕਈ ਹੋਰ ਪਲੇਅਰ ਵੀ ਨੇ ਜਿਹੜੇ ਇਸ ਵਾਰ ਮਿਸਟਰ ਏਸ਼ੀਆ 'ਚ ਮੈਡਲ ਲੈ ਕੇ ਆਏ। ਸਾਡੇ ਟੋਟਲ ਸੱਤ ਗੋਲਡ ਮੈਡਲ, ਉਹਨਾਂ 'ਚੋਂ ਚਾਰ ਸਾਡੇ ਜਿਹੜੇ ਆਏ ਆ ਉਹ ਬ੍ਰੌਂਜ਼ ਆਏ ਆ।
ਤੇ ਤਿੰਨ ਚਾਰ ਪਲੇਅਰ ਨੇ, ਮਿਸਟਰ ਲਵਕੁਸ਼ ਮੁੰਡਾ ਹੈ, ਉਹਦੇ ਵੀ ਦੋ ਗੋਲਡ ਆਏ ਆ। ਇੱਕ ਵਿਜੇ ਕੁਮਾਰ, ਉਹਦਾ ਤਿੰਨ ਬ੍ਰੌਂਜ਼ ਮੈਡਲ ਆਏ ਤੇ ਉਹ ਓਲਡ ਏਜ ਕੈਟਾਗਰੀ ਚ ਹੋਇਆ, ਜਿੱਥੇ ਲੋਕੀ ਖੇਡਣਾ ਛੱਡ ਦਿੰਦੇ ਆ, ਚਾਲੀ ਸਾਲ ਤੋਂ ਪਲੱਸ ਵਾਲੀ ਕੈਟਾਗਰੀ ਚ ਆਇਆ ਉਹਨਾਂ ਦਾ ਮੈਡਲ। ਤੇ ਇਸ ਟਾਈਮ ਮੈਨੂੰ ਬੜੀ ਖੁਸ਼ੀ ਹੈ ਕਿ ਜਿੱਦਾਂ ਦੀਆਂ ਰਾਹਾਂ ਤੇ ਮੈਂ ਚੱਲਿਆ ਤੇ ਇਹ ਉਹਦੇ ਤੇ ਪੈੜਾਂ ਧਰ ਰਹੇ ਆ ਤੇ day by day day by day ਕਿਤੇ ਨਾ ਕਿਤੇ ਆਪਣੇ Punjab ਨੂੰ ਜਿਹੜਾ ਕਹਿੰਦੇ ਵੀ ਨੌਜਵਾਨੀ ਨਸ਼ੇ 'ਚ ਚੂਰ ਹੋਈ ਪਈ ਹੈ ਜਾਂ ਉਹ ਨੌਜਵਾਨੀ ਨਸ਼ਿਆਂ ਦਾ ਨਸ਼ੇ ਘਾਣ ਕਰ ਰਹੇ ਆ ਨੌਜਵਾਨੀ ਦਾ, ਉਹਨੂੰ ਇਹੋ ਜਿਹੇ ਮੁੰਡੇ ਢਾਹ ਲਾਉਣਗੇ, ਠੀਕ ਹੈ ਜੀ, ਕਿ ਆਉਣ ਵਾਲੇ Punjab ਨੂੰ ਇੱਕ ਵਧੀਆ ਸੇਧ ਦੇਣਗੇ, ਨਵੀਂ ਨੌਜਵਾਨੀ ਕਹਿ ਦਈਏ ਕਿ ਸਿਰਜਣਗੇ ਤੇ ਆਪਣਾ ਜਿਹੜਾ Punjab ਹੈ ਉਹਨੂੰ ਨਸ਼ਾ ਮੁਕਤ ਕਰਨ 'ਚ ਸਪੋਰਟਿਵ ਰਹਿਣਗੇ। ਧੰਨਵਾਦ।
ਮਿਸਟਰ ਏਸ਼ੀਆ ਦੋ ਹਜ਼ਾਰ ਚੌਵੀ ਜਿੱਤ ਕੇ ਆਏ ਹੋ, ਅੱਜ ਪਿੰਡ ਵਿੱਚ ਬੜਾ ਮਾਣ ਮਹਿਸੂਸ ਕਰਦੇ ਹੋਵੋਗੇ, ਮਿਲਿਆ ਹੈਗਾ, ਕੀ ਕਹੋਗੇ ਇਸ ਬਾਰੇ ਜੀ? ਪਹਿਲਾਂ ਆਪਣਾ ਨਾਮ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਜੀ ਬਿਲਕੁਲ। ਨਾਮ ਮੇਰਾ ਤੇਜਿੰਦਰ ਸਿੰਘ ਜੀ, ਤੇ ਸਭ ਤੋਂ ਪਹਿਲਾਂ ਮੈਂ ਸ਼ੁਕਰਾਨਾ ਕਰਦਾ ਉਸ ਅਕਾਲ ਪੁਰਖ ਦਾ ਜੀ, ਜਿਹਨੇ ਤੰਦਰੁਸਤੀ ਬਖਸ਼ੀ, ਇੱਥੇ ਤੱਕ ਪਹੁੰਚੇ। ਫਿਰ ਦੂਜੇ ਨੰਬਰ ਤੇ ਸਪੋਰਟ ਕਰੀ ਮੇਰੇ ਪਰਿਵਾਰ ਨੇ ਤੇ ਮੇਰੇ ਕਹਿ ਦਈਏ ਵੀਰਾ ਕਹਿ ਲਈਏ ਚਾਹੇ ਕੋਚ ਕਹਿ ਲਈਏ, ਮੈਨੂੰ ਇੰਨੀ ਚੰਗੀ ਤਰ੍ਹਾਂ ਇਹਨਾਂ ਨੇ ਮਿਹਨਤ। ਮੈਂ ਇੱਥੋਂ ਜੋ ਸੱਠ ਕਿਲੋਮੀਟਰ ਜਾਂਦਾ ਸੀ, ਉਹਦਾ ਰੀਜ਼ਨ ਕੀ ਸੀ? ਇਹਨਾਂ ਦੇ ਕੋਲ ਜਾ ਕੇ ਨਾ ਇੱਕ ਮੋਟੀਵੇਸ਼ਨ ਜਿਹੜੀ ਮਿਲਦੀ ਸੀਗੀ, ਜਿਹੜਾ ਉੱਥੇ ਕੰਮ ਕਰਨ ਦਾ ਸਵਾਦ ਆਉਂਦਾ, ਇਹਨੇ ਸਿਖਾਇਆ ਚੰਗੀ ਤਰ੍ਹਾਂ। ਇੱਕ ਹੁੰਦਾ ਕਿਸੇ ਕੰਮ ਨੂੰ ਕਰਾਉਣਾ ਤੇ ਸਿਖਾਉਣਾ, ਇਸ ਚੀਜ਼ ਦੇ ਵਿੱਚ ਬਹੁਤ ਫਰਕ ਆ। ਤੇ ਸਾਰੇ ਹੀ ਪਿੰਡ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ, ਤੇ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਤੇ ਅੱਗੇ ਵੀ ਹੁਣ ਜਿਹੜੇ ਨੌਜਵਾਨ ਮੁੰਡੇ ਨੇ, ਉਹਨਾਂ ਨੂੰ ਨਸ਼ੇ ਤੋਂ ਮੁਕਤ ਕਰਕੇ ਤੇ ਫਿਟਨੈਸ ਲਾਈਨ ਦੇ ਵਿੱਚ ਜੋੜਾਂਗੇ ਤਾਂ ਜਿਹੜੀ ਆਪਣੀ ਸਿਹਤ ਆ ਉਹਨੂੰ ਸਹੀ ਰੱਖ ਸਕੀਏ।
ਅੱਗੇ ਦਾ ਕੀ ਪਲਾਨ ਹੈ?
ਅੱਗੇ ਵੀ ਇਹਦੀ ਤਿਆਰੀ ਕਰਾਂਗੇ, ਜਿੱਦਾਂ ਸਰ ਕਹਿਣਗੇ ਉੱਦਾਂ ਉੱਦਾਂ ਅਗਲੇ ਓਲੰਪੀਆ ਦੀ ਤਿਆਰੀ ਕਰਾਂਗੇ ਤੇ ਅੱਗੇ ਵਧੀਆ ਜਿਹੜੀ ਆਪਣੀ ਫਿਟਨੈਸ ਹੈ ਇਹਨੂੰ ਪ੍ਰਮੋਟ ਕਰਾਂਗੇ ਤੇ ਨਾਲ ਅੱਗੇ ਰੱਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ ਕਿ ਸਾਡੇ ਨਗਰ ਦੇ ਸਤਿਕਾਰਯੋਗ ਬਹੁਤ ਹੀ ਪਿਆਰੇ ਬੱਚੇ ਤੇਜਿੰਦਰ ਸਿੰਘ ਜੀ ਮਲੇਸ਼ੀਆ ਦੇ ਵਿੱਚੋਂ, ਜੋ ਕਿ ਏਸ਼ੀਅਨ ਖੇਡਾਂ ਹੋਈਆਂ ਸਨ, ਉਹਨਾਂ ਦੇ ਵਿੱਚੋਂ ਸੋਨੇ ਦਾ ਤਗਮਾ ਜਿੱਤ ਕੇ ਲਾਇਆ। ਸਾਡੇ ਪਿੰਡ ਨੂੰ, ਸਾਰੇ ਇਲਾਕੇ ਨੂੰ ਇਹਨਾਂ ਤੇ ਬਹੁਤ ਮਾਣ ਆ। ਪਰਮਾਤਮਾ ਮਿਹਰ ਭਰੇ ਹੱਥ ਰੱਖੇ, ਇਸੇ ਤਰ੍ਹਾਂ ਅੱਗੇ ਤੋਂ ਤਰੱਕੀਆਂ ਬਖਸ਼ੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਪਰਮਾਤਮਾ ਦਾ, ਜਿਹਨੇ ਮੇਰੇ ਬੇਟੇ ਨੂੰ ਇੱਥੇ ਤੱਕ ਪਹੁੰਚਾਇਆ। ਦੂਸਰਾ ਪਰਮਾਤਮਾ ਇਹਨਾਂ ਕੋਚ ਦਾ, ਜਿਹਨੇ ਇੱਥੇ ਤੱਕ ਇਹਨਾਂ ਨੂੰ ਪਹੁੰਚਾਇਆ। ਤੇ ਸਭ ਤੋਂ ਵੱਡੀ ਮੈਂ ਇਹ ਕਹਿਣੀ ਆ ਵੀ ਐਡੀ ਦੂਰੋਂ ਇਹ ਹਾਸਲ ਜਿੱਤ ਕਰਕੇ ਲਿਆਇਆ। ਸਭ ਦੇ ਬੱਚੇ ਇੱਕੋ ਹੀ ਹਾਸਲ ਜਿੱਤ ਕਰਦੇ ਰਹਿਣ। ਬਸ ਸਭ ਤੋਂ ਇਹੀ ਆ ਕਿ ਮੈਨੂੰ ਆਪਦੇ ਪੁੱਤ ਤੇ ਮਾਣ ਆ ਕਿ ਐਡੀ ਦੂਰ ਤੱਕ ਇਹ ਪਹੁੰਚਿਆ ਗਾ। ਤੇ ਬਸ ਦੂਸਰੀ ਇਹ ਆ ਕਿ ਸਾਰਿਆਂ ਦੇ ਬੱਚੇ ਇੱਥੇ ਤੱਕ ਜਾਣ, ਸਾਰਿਆਂ ਦੀਆਂ ਮਾਵਾਂ ਨੂੰ ਇਹੀ ਠੰਡੀ ਹਵਾ ਮਿਲੇ। ਵਾਹਿਗੁਰੂ ਜੀ ਕਾ ਖਾਲਸਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।